ਦੇਖੋ, ਪੰਜਾਬੀ ਨੇ ਰੇਹੜੀ ਲਾਈ ਆ।
ਇਹ ਵੀ ਪੰਜਾਬੀਆਂ ਨੇ ਲਾਈ ਆ ਰੇਹੜੀ।
ਜਿਹੜੇ ਕਹਿੰਦੇ ਪੰਜਾਬੀ ਆ, ਪੰਜਾਬੀ ਆਪਣੇ ਉਹ ਮੁੰਡਾ ਵੀ ਪੰਜਾਬੀ ਆ, ਵੀ ਪੰਜਾਬੀ ਆ।
ਕੰਮ ਨਹੀਂ ਕਰਦੇ। ਜਿੰਨੇ ਆਟੋ ਵਾਲੇ ਵੀ ਇੱਥੇ ਚਲਾਉਂਦੇ ਆ ਭਈਏ, ਸਾਰੇ ਕੱਢ ਕੇ ਇੱਥੇ ਪੰਜਾਬੀਆਂ ਨੂੰ ਕੰਮ ਦਵਾਓ। ਆਪਣਾ ਪੰਜਾਬੀ ਭਾਈਚਾਰਾ, ਤੁਸੀਂ ਵੀ ਪੰਜਾਬੀ ਹੋ, ਹਰਿਆਣੇ ਚਲ ਜਾਓ, ਹਿਮਾਚਲ ਚਲ ਜਾਓ, ਜੰਮੂ ਕਸ਼ਮੀਰ ਚਲ ਜਾਓ, ਆਪਾਂ ਉੱਥੇ ਜਾ ਕੇ ਜਗ੍ਹਾ ਖਰੀਦ ਸਕਦੇ ਹਾਂ? ਨਹੀਂ ਖਰੀਦ ਸਕਦੇ। ਤੇ ਜੇ ਇੱਕ ਮਿੰਟ ਮੇਰੇ ਵਚਨ ਪੂਰੇ ਹੋ ਲੈਣ ਦਿਓ। ਤੇ ਪ੍ਰਵਾਸੀ ਆ, ਇੱਥੋਂ ਬਾਰਡਰ ਕ੍ਰਾਸ ਕਰਨ ਲੱਗੇ ਕੋਈ ਉਹਦੀ ਇਮੀਗ੍ਰੇਸ਼ਨ ਕੋਈ ਚੈਕਿੰਗ ਹੁੰਦੀ ਆ? ਉਹਦਾ ਕੋਈ ਰਿਕਾਰਡ ਚੈੱਕ ਹੁੰਦਾ ਵੀ ਕਿੰਨੇ ਕਤਲ ਕਰਕੇ ਆਇਆ, ਕੀ ਕਰਕੇ ਆਇਆ? ਆਂਦੇ ਨੂੰ ਆਪਾਂ ਘਰਾਂ ਦੇ ਵਿੱਚ ਕਮਰੇ ਦੇ ਦਿੰਦੇ ਕਿਰਾਏ ਤੇ, ਅਗਲਾ ਵੀ ਸਾਡੇ ਹੀ ਕਤਲ ਕਰਕੇ ਜਾਂਦਾ। ਇਹ ਘਟਨਾਵਾਂ ਹੋ ਚੁੱਕੀਆਂ ਆ।
ਨਹੀਂ, ਇੱਥੇ ਮੰਤਰੀ ਤੇ
ਤਾਂ ਵੀ ਇਹ ਵੀ ਅਕਾਲ ਪੁਰਖ ਦੀ ਫੌਜ ਹੈ, ਸਾਰਿਆਂ ਤੋਂ ਉੱਤੇ ਆ, ਮੰਤਰੀ ਤੋਂ ਵੀ ਉੱਤੇ ਆ। ਠੀਕ ਆ ਜੀ, ਜੇ ਮੀਟਿੰਗ ਕਰਨੀ ਆ ਤਾਂ ਅਸੀਂ ਇੱਥੇ ਫਿਲੌਰ ਮਿਲ ਜਾਣ ਸਾਨੂੰ, ਨਹੀਂ ਤਾਂ ਸਾਡਾ ਜਿਹੜਾ ਪ੍ਰਦਰਸ਼ਨ ਆ ਉਹ ਤਾਂ ਹੋ ਹੀ ਰਿਹਾ ਆ।
ਇਹ ਪ੍ਰਦਰਸ਼ਨ ਤੇ ਆਪਣਾ ਕਰਨਾ ਰੋਡ ਤੇ ਕਰੀ ਜਾਓ, ਕਿਸੇ ਨੂੰ ਫਿਰ ਏਦਾਂ ਨਾ ਤੰਗ ਨਾ ਕਰੋ।
ਤੰਗ ਕਿਹੜਾ ਕੀਤਾ ਸੀ?
ਉਹ ਤੰਗੀ ਹੈ ਜੀ।
ਜਿੱਦਾਂ ਉਹਨਾਂ ਨੇ ਤੰਗ ਕੀਤਾ ਸੀ, ਉਦਾਂ ਤਾਂ ਨਹੀਂ ਕੀਤਾ।
ਜੇ ਮੈਂ ਤੁਹਾਨੂੰ ਦੱਸਿਆ ਵੀ ਹਾਂ ਵੀ ਆਹ ਪ੍ਰੋਸੀਜਰ ਆ, ਤੁਸੀਂ ਪ੍ਰੋਸੀਜਰ ਅਡਾਪਟ ਕਰੋ।
ਅਸੀਂ ਕਰ ਰਹੇ ਹਾਂ, ਅਸੀਂ ਉੱਥੋਂ ਇੱਥੇ ਤੱਕ ਆਏ ਆ, ਡੀਸੀ ਸਾਹਿਬ ਨੂੰ ਆਉਣਾ ਪੈਣਾ
ਚਲੋ ਫਿਰ ਡੀਸੀ ਸਾਹਿਬ ਨੂੰ ਮਿਲੋ ਜਾ ਕੇ, ਡੀਸੀ ਸਾਹਿਬ ਨੂੰ ਮਿਲੋ।
ਡੀਸੀ ਸਾਹਿਬ ਨੂੰ ਇੱਥੇ
ਇੱਥੇ।
ਨਹੀਂ, ਇੱਥੇ ਏਦਾਂ ਨਹੀਂ।
ਆਉਣਾ ਪੈਣਾ।
ਡੀਸੀ ਸਾਹਿਬ ਪਤਾ ਮੈਮੋਰੰਡਮ ਦਿਓ ਆਪਾਂ, ਸਾਡੀ ਆਹ ਮੰਗ ਹੈਗੀ ਆ, ਜੇ ਤੁਹਾਡੀ ਨਾ ਮੰਨਦੀ ਫੇਰ ਗੱਲ ਕਰੋ
ਹਾਂਜੀ,
ਅੱਛਾ, ਮੈਨੂੰ ਛੱਡੋ, ਡੀਸੀ ਸਾਹਿਬ ਬਾਅਦ ਦੀ ਗੱਲ ਆ, ਪਹਿਲਾਂ ਇੱਥੇ ਤੁਹਾਡਾ ਕੋਈ ਸ਼ਹਿਰ ਦਾ ਦੇਖਣ ਵਾਲਾ ਤਾਂ ਹੋਏਗਾ।
ਤੁਸੀਂ। ਮੈਂ
ਐਸਐਚਓ ਠੀਕ ਆ, ਕੋਈ ਤਹਿਸੀਲਦਾਰ, ਕੋਈ ਪਟਵਾਰੀ, ਕੋਈ ਹੈੱਡ ਹੋਏਗਾ ਤਾਂ।
ਸਾਰੇ ਬੈਠੇ, ਸਾਰੇ ਸਾਰੇ ਬੈਠੇ ਆ ਉੱਥੇ।
ਅੱਛਾ ਜੀ,
ਉੱਪਰ ਚੱਲਣ ਡਿਆ ਵਾ ਜਿਹੜਾ ਗੁਰਦੁਆਰਾ ਸਾਹਿਬ ਝਗੜਾ ਚੱਲਣ ਡਿਆ ਉੱਥੇ।
ਅੱਛਾ ਜੀ,
ਹਾਂ,
ਕੋਈ ਗੱਲ ਨਹੀਂ, ਉੱਥੇ ਵੀ ਚੱਲ ਜਾਂਗੇ।
ਕਿੱਦਾਂ ਕਰਨੀ ਬਾਬਾ ਜੀ ਦੱਸੋ?
ਗੁਰਦੁਆਰੇ ਦਾ ਝਗੜਾ ਚੱਲਦਾ, ਉਹਨੂੰ ਵੀ ਨਿਬੇੜਦਾ ਹਨਾ ਜੀ।
ਹੈਲੋ,
ਇੱਥੇ ਦੇਖੋ, ਕਾਮਰੇਡ ਹੋ ਗਏ, ਐਮਸੀ ਹੋ ਗਏ, ਠੀਕ ਹੈ ਜੀ, ਪੈਸਿਆਂ ਦੇ ਨਾਲ ਉਹਨਾਂ ਦਾ ਘਰ ਚੱਲਦਾ, ਠੀਕ ਹੈ ਜੀ।
ਇਹ ਫੈਸਲੇ
ਆ ਜਰਨੈਲ ਕਾਮਰੇਡ ਆ, ਇਹਦੇ ਨਾਲ ਅੱਧੇ ਤੋਂ ਵੱਧ, ਠੀਕ ਹੈ ਜੀ,
ਮੈਂ ਤੁਹਾਡੀ ਹੱਕ ਨਾਲ
ਤੁਸੀਂ
ਠੀਕ ਹੈ ਜੀ।
ਮੈਂ ਤੁਹਾਨੂੰ ਇਹ
ਤੰਗ ਕਰਨ ਦੀ ਗੱਲ
ਉਹਨਾਂ
ਕਹਿੰਦਾ ਨਹੀਂ,
ਕਰਦੇ ਹੋ।
ਦੀਆਂ ਤੁਸੀਂ ਗੱਲਾਂ ਸੁਣਦੇ ਹੋ, ਉਹ ਤੁਹਾਡੇ ਕੋਲ ਆਉਂਦੇ ਆ, ਝੂਠੇ ਲੋਕਾਂ ਦੇ ਪਰਚੇ ਕਰਾਉਂਦੇ ਆ, ਠੀਕ ਹੈ ਜੀ।
ਦੇਖੋ ਸੁਣੋ ਗੱਲ।
ਮਾਵਾਂ ਭੈਣਾਂ ਦੇ ਨਾਲ ਕੰਮ ਕਰਦੇ ਆ, ਉਹ ਨਸ਼ੇ ਵਾਲੇ ਵੀ ਛਡਾਈ ਜਾਂਦੇ ਆ, ਕਤਲ ਵਾਲੇ ਵੀ ਛਡਾਈ ਜਾਂਦੇ ਆ, ਬਲਾਤਕਾਰ ਵਾਲੇ ਵੀ ਛਡਾਈ ਜਾਂਦੇ ਆ।
ਉਹ ਮੈਂ ਭਰਾਵਾ ਹੋਣਾ ਹੈ।
ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਮੈਂ ਜਥੇਦਾਰ ਗੁਰਬਾਜ ਸਿੰਘ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਧਰਨਾ ਦਲ 1300 ਘੋੜਸਵਾਰ ਚੱਕਰਵਰਤੀ ਫੌਜ, ਮਿਸਲ ਬਾਬਾ ਵੀਰ ਸਿੰਘ ਧੀਰ ਸਿੰਘ ਤੋਂ। ਮੁੱਖ ਜਥੇਦਾਰ ਨੇ ਬੀਬੀ ਰਣਜੀਤ ਕੌਰ ਸੋਢੀ। ਤੇ ਅੱਜ ਜਿਹੜਾ ਮੋਰਚਾ, ਅੱਜ ਜਿਹੜਾ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ, ਹੁਸ਼ਿਆਰਪੁਰ ਜੋ ਸ਼ਰਮਨਾਕ ਘਟਨਾ ਹੋਈ ਆ ਉਹਦੇ ਲਈ ਕਰ ਰਹੇ ਹਾਂ ਤੇ ਜਥੇਦਾਰ ਕੁਲਵਿੰਦਰ ਸਿੰਘ ਕੰਗ ਦੀ ਅਗਵਾਈ ਦੇ ਵਿੱਚ ਕਰ ਰਹੇ ਹਾਂ। ਜੋ ਵੀ ਇਹ ਸ਼ਰਮਨਾਕ ਘਟਨਾ ਹੋਈ ਆ ਸਭ ਨੂੰ ਪਤਾ, ਤੇ ਇਸ ਘਟਨਾ ਦਾ ਜੋ ਵੀ ਆ, ਜਿੱਦਾਂ ਅਸੀਂ ਪੰਜਾਬ ਦੇ ਵਾਸੀ ਬਾਹਰ ਜਾਂਦੇ, ਹਿਮਾਚਲ ਜਾਂਦੇ, ਹਰਿਆਣਾ ਜਾਂਦੇ ਆ, ਅਸੀਂ ਆਪਣੀ ਜਗ੍ਹਾ ਨਹੀਂ ਲੈ ਸਕਦੇ ਉੱਥੇ ਜਾ ਕੇ। ਤੇ ਜਿਹੜੇ ਪ੍ਰਵਾਸੀ ਆ, ਇਹ ਬਾਹਰੋਂ ਆਉਂਦੇ ਆ, ਕਤਲ ਤੱਕ ਕਰਕੇ ਆ ਜਾਂਦੇ ਆ ਤੇ ਕੋਈ ਪੁੱਛ ਗਿੱਛ ਨਹੀਂ ਹੁੰਦੀ ਇਸ ਚੀਜ਼ ਦੀ। ਠੀਕ ਹੈ ਜੀ। ਜਿੰਨਾ ਪ੍ਰਵਾਸੀ ਆ, ਉਹਦੇ ਚੋਂ 90% ਕ੍ਰਿਮੀਨਲ ਰਿਕਾਰਡ ਹੋਊਗਾ ਉਹਦਾ। ਪੰਜਾਬੀ ਨੇ ਕਦੀ ਵੀ ਇਸ ਚੀਜ਼ ਦੀ ਆਵਾਜ਼ ਨਹੀਂ ਚੱਕੀ ਤੇ ਕਦੀ ਵੀ ਇਹ ਦੇਖਿਆ ਨਹੀਂ ਵੀ ਇਹਦਾ ਰਿਕਾਰਡ ਕੀ ਆ। ਆਪਣੇ ਘਰਾਂ ਵਿੱਚ ਆਪਾਂ ਕਿਰਾਏ ਤੇ ਕਮਰੇ ਦੇ ਦਿੰਦੇ ਆ ਤੇ ਉਹ ਉਸ ਚੀਜ਼ ਦਾ ਫਾਇਦਾ ਚੱਕ ਕੇ ਕਈ ਜਗ੍ਹਾ ਇਹ ਵਾਰਦਾਤ ਹੋ ਚੁੱਕੀ ਆ। ਠੀਕ ਹੈ ਜੀ। ਤੇ ਇਹੀ ਬੇਨਤੀ ਹੈ ਸਰਕਾਰ ਨੂੰ ਕਿ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਵਗੈਰਾ ਨਾ ਬਣਾਏ ਜਾਣ ਤੇ ਇਹਨਾਂ ਨੂੰ ਕੋਈ ਹੱਕ ਨਾ ਦਿੱਤਾ। ਇੱਥੇ ਰਜਿਸਟਰੀਆਂ ਕਰਾ ਕਰਾ ਕੇ ਛੁੱਟੀਆਂ ਬੈਠੇ ਨੇ, ਇਹ ਵੀ ਅਧਿਕਾਰ ਨਹੀਂ ਇਹ ਹੋਣਾ ਚਾਹੀਦਾ ਇਹਨਾਂ ਦਾ। ਠੀਕ ਹੈ ਜੀ। ਤੇ ਇੱਕ ਆਪਾਂ ਸੁਣੀ ਸੀ ਕਿਸੇ ਵੀਡੀਓ ਦੇਖੀ ਸੀ ਕਿਸੇ ਦੀ, ਕਹਿੰਦੇ ਵੀ ਜੇ ਪੰਜਾਬੀ ਚਲੇ ਗਏ ਤਾਂ ਇੰਡਸਟਰੀਆਂ ਬੰਦ ਹੋ ਜਾਣਗੀਆਂ। ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਕਿਉਂ ਬੰਦ ਹੋ ਜਾਣਗੀਆਂ? ਸਾਡਾ ਪੰਜਾਬੀ ਭਾਈਚਾਰਾ ਵਿਹਲਾ ਫਿਰਦਾ,
ਅਨਅਪਲਾਈਡ ਆ ਬਹੁਤ ਅਨਅਪਲਾਈਡ।
ਠੀਕ ਹੈ ਜੀ। ਕੰਮਕਾਰ ਉਹਨਾਂ ਕੋਲ ਹੈ ਨਹੀਂ। ਤੇ ਫੇਰ ਕਈ ਇਹ ਵੀਡੀਓ ਦੇ ਥੱਲੇ ਹੀ ਕਮੈਂਟ ਕਰਨਗੇ ਵੀ ਭਾਈ ਪੰਜਾਬੀ ਕੰਮ ਕਰਕੇ ਨਹੀਂ ਰਾਜੀ। ਕਿਉਂ ਕਰਕੇ ਨਹੀਂ ਰਾਜੀ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਪੰਜਾਬੀਆਂ ਨੂੰ ਆਪਣੇ ਕੰਮ 'ਚ ਮੁਸੀਬਤ ਮਿਲੂਗੀ ਤਾਂ ਕੰਮ ਕਿੱਦਾਂ ਕਰਨਗੇ? ਅੱਜ ਦੇ ਟਾਈਮ ਦੇ ਵਿੱਚ ਮਹਿੰਗਾਈ ਕਿੰਨੀ ਆ,
ਹਾਂਜੀ ਹਾਂਜੀ,
ਘੱਟੋ ਘੱਟ 25-30 ਹਜ਼ਾਰ ਰੁਪਏ ਤਨਖਾਹ ਤਾਂ ਚਾਹੀਦੀ ਆ ਨਾ। ਤੇ ਭਈਆ ਕੀ ਕਰਦਾ ਆਪਣਾ ਪ੍ਰਵਾਸੀ, 10,000 ਦੇ ਵਿੱਚ ਉਹ ਕੰਮ ਕਰ ਦਿੱਤੀ ਤੇ ਰਾਜੀ ਹੋ ਜਾਂਦਾ। ਤੇ 10,000 ਦੇ ਵਿੱਚ ਕਿਹੜਾ ਪੰਜਾਬੀ ਕੰਮ ਕਰੂਗਾ? ਪੰਜਾਬੀ ਕੰਮ ਕਰੂਗਾ ਵੀ ਤਾਂ ਉਹ ਕੀ ਘਰ ਪਾਲੂਗਾ, ਦੱਸੋ?
ਸਹੀ ਹੈ।
ਪ੍ਰਵਾਸੀਆਂ ਨੂੰ ਤਾਂ ਚਲੋ ਰਹਿਣਾ ਸਹਿਣਾ ਖਾਣਾ ਪੀਣਾ ਇੱਥੇ ਹੀ ਕਰ ਦਿੱਤਾ, ਫ੍ਰੀ ਕਰ ਦਿੱਤਾ ਜਾਂਦਾ ਤੇ 10,000 ਤਾਂ ਉਹਦੀ ਜੇਬ 'ਚ ਪੈਂਦਾ। ਪੰਜਾਬੀ ਪੰਜਾਬੀ ਕੀ ਕਰੂਗਾ? ਇਸ ਲਈ ਪੰਜਾਬੀ ਬੰਦਾ ਆਪਣਾ ਕੰਮ ਨਹੀਂ ਕਰਦਾ। ਇੱਕ ਵਾਰ ਅਗਰ ਪ੍ਰਵਾਸੀਆਂ ਨੂੰ ਇੱਥੋਂ ਭੇਜਿਆ ਜਾਏ ਤਾਂ ਦੇਖਿਓ ਪੰਜਾਬ ਦੇ ਵਿੱਚ ਕੰਮ ਕਿੰਨਾ ਮਿਲਦਾ। ਹਰ ਪੰਜਾਬੀ, ਸਾਡੇ ਪੰਜਾਬੀਆਂ ਨੂੰ 50-50 ਲੱਖ ਲਾ ਕੇ ਬਾਹਰ ਜਾਣ ਦੀ ਕੀ ਲੋੜ ਹੈ? ਤਾਂ ਸਾਡੀਆਂ ਨਿਹੰਗ ਜਥੇਬੰਦੀਆਂ ਆਪ ਕਾਰਵਾਈ ਕਰਨਗੀਆਂ। ਫਿਰ ਨਿਹੰਗ ਸਿੰਘਾਂ ਦੇ ਆਪਣੇ ਕਾਨੂੰਨ ਹੁੰਦੇ ਆ, ਸਭ ਨੂੰ ਪਤਾ, ਆਪਣੇ ਤਰੀਕੇ ਨਾਲ ਸੋਧਾ ਲਾਇਆ ਜਾਏਗਾ।
ਦੇਖੋ ਜੀ, ਜਿਹੜਾ ਇੱਕ ਦੁਖਦਾਈ ਘਟਨਾ ਪਹਿਲਾਂ ਹੋਈ ਸੀ ਕੁਝ ਦਿਨ ਪਹਿਲਾਂ, ਉਸ ਬੱਚੇ ਦੇ ਨਾਲ ਜੋ ਘਿਨਾਉਣੀ ਹਰਕਤ ਹੋਈ, ਉਹਨੂੰ ਜਿਹਨੇ ਕੀਤੀ ਸੀ ਫੜ ਕੇ ਅੰਦਰ ਦੇ ਦਿੱਤਾ।
ਜੀ। ਜੀ।
ਇਹ ਉਸ ਰੋਸ ਦੇ ਵਿੱਚ ਚਾਹੇ ਇਕੱਠੇ ਹੋਏ ਨੇ ਵੀ ਹਾਂ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਮਿਹਨਤ ਕਰਨ, ਸੌ ਕਰਨ, ਪਰ ਗਲਤ ਕੰਮ ਕਿਉਂ ਕਰਦੇ ਆ?
ਜੀ।
ਦੇਖੋ ਜੀ, ਇਹ ਜਿਹੜੇ ਆਪਣੇ ਐਮਸੀ ਸਾਹਿਬਾਨ ਹੈਗੇ ਨੇ ਜਾਂ ਪੰਜ ਤੇ ਨਾਲ ਸਰਪੰਚ ਪੰਚ ਹੈਗੇ ਨੇ, ਇਹਨਾਂ ਸਾਰਿਆਂ ਨੂੰ ਮੈਂ ਬੁਲਾ ਕੇ ਮੈਂ ਮੀਟਿੰਗ ਕੀਤੀ ਸੀਗੀ 3 ਦਿਨ ਪਹਿਲਾਂ ਵੀ ਜਿੰਨੇ ਵੀ ਤੁਹਾਡੇ ਏਰੀਏ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀ ਮੈਨੂੰ ਲਿਸਟਾਂ ਦਿੱਤੀਆਂ ਜਾਣ।
ਜੀ। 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 ਜੀ।
ਜੇਕਰ ਉਹ ਤੁਸੀਂ ਪਹਿਲਾਂ ਹੀ ਰਜਿਸਟਰਡ ਕਰਾਏ ਨੇ ਤਾਂ ਠੀਕ ਹੈ, ਜਿਹੜੇ ਰਜਿਸਟਰ ਨਹੀਂ ਹੋਏ ਉਹਨਾਂ ਦਾ ਸਾਰਾ ਬਾਇਓਡਾਟਾ ਲਾ ਕੇ ਸਾਂਝ ਕੇਂਦਰ ਵਿੱਚ ਜਮ੍ਹਾਂ ਕਰਾਇਆ ਜਾਵੇ।
ਜੀ। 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 ਓਕੇ।